Thank you, Jesus. Thank you, Jesus. Thank you, Jesus. ਧੰਨਵਾਦ ਹੋ ਪਰਮੇਸ਼ਰ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you, Jesus. Thank you, Jesus. Thank you, Jesus. Thank you, Jesus. ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦੇ ਹਾਂ, ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਆ। ਫੇਥਫੁਲੀ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਅੱਗੇ ਝੁਕਦੇ ਹਾਂ, ਆਪਣੇ ਹੱਥਾਂ ਨੂੰ ਉਠਾਉਂਦਿਆਂ ਹੋਇਆਂ ਉਸ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦਾ ਸਵਾਗਤ ਕਰਦਿਆਂ ਹੋਇਆਂ, ਆਨਰ ਕਰਦਿਆਂ ਹੋਇਆਂ ਕਹਿੰਦਿਆਂ ਹਾਂ, ਪਵਿੱਤਰ ਆਤਮਾ ਖੁਦਾਵੰਦ ਪਾਕ ਰੂਹ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। Good morning, Holy Spirit. ਕਹੋ ਕਿ ਪਰਮੇਸ਼ਰ, ਮੈਂ ਅੰਮ੍ਰਿਤ ਵੇਲੇ ਤਿਆਰੀ ਕਰਕੇ ਤੇਰੀ ਉਡੀਕ ਵਿੱਚ ਪਰਮੇਸ਼ਰ, ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਝੁਕ ਜਾਨਾ ਪਰਮੇਸ਼ਰ, ਸਮਰਪਿਤ ਹੋ ਜਾਨਾ ਲਾਰਡ। ਖੁਦਾਵੰਦ, ਮੈਂ ਆਪਣੇ ਆਪ ਨੂੰ ਤੇਰੇ ਹੱਥਾਂ ਦੇ ਵਿੱਚ ਸੌਂਪਦਾ ਪਰਮੇਸ਼ਰ। ਮੇਰੇ ਹੋਠਾਂ ਨੂੰ ਛੂ ਲਓ ਪਿਤਾ, ਮੇਰੀ ਬੁੱਧੀ ਨੂੰ ਛੂ ਲਓ ਪਿਤਾ, ਮੇਰੇ ਜੀਵਨ ਨੂੰ ਛੂ ਲਓ, ਮੇਰੇ ਹਿਰਦੇ ਨੂੰ ਛੂ ਲਓ ਪਿਤਾ। ਯਹੋਵਾ, ਤੇਰੀ ਦਇਆ ਭਰੀ ਨਿਗਾਹ ਮੇਰੇ ਉੱਤੇ ਆਵੇ ਪਰਮੇਸ਼ਰ। ਖੁਦਾਵੰਦ ਯਹੋਵਾ, ਮੈਂ ਤੇਰੀ ਉਸਤਤ ਕਰਨ ਦੇ ਲਈ, ਮੈਂ ਤੇਰੀ ਵਡਿਆਈ ਕਰਨ ਦੇ ਲਈ, ਮੈਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਉਣਾ ਪਿਤਾ। ਕਹਿੰਦਾ ਪਰਮੇਸ਼ਰ, ਮੈਂ ਤੇਰੀ ਹਰ ਇੱਕ ਭਲੀ ਗੱਲ ਨੂੰ ਯਾਦ ਕਰਦਾ ਪਿਤਾ ਔਰ ਤੇਰਾ ਧੰਨਵਾਦ ਕਰਦਾ ਪਰਮੇਸ਼ਰ। ਤੇਰੇ ਹਰ ਇੱਕ ਭਲੇ ਕੰਮ ਦੇ ਲਈ ਪਿਤਾ ਤੇਰਾ ਧੰਨਵਾਦ ਹੋ ਪਿਤਾ। ਜੋ ਤੂੰ ਮੈਨੂੰ ਰੂੜੀ ਤੋਂ ਚੱਕ ਕੇ ਪਤਵੰਤਾਂ ਵਿੱਚ ਬਿਠਾਇਆ ਪਿਤਾ, ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ। ਤੂੰ ਹੀ ਮੇਰਾ ਅੱਛਾ ਚਰਵਾਹਾ ਪਰਮੇਸ਼ਰ, ਜੋ ਮੈਨੂੰ ਕਦੀ ਕਿਸੇ ਚੀਜ਼ ਦੀ ਕਮੀ ਤੇ ਘਟੀ ਨਹੀਂ ਆਉਣ ਦਿੰਦਾ ਪਰਮੇਸ਼ਰ, ਜੋ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਮੇਜ਼ ਸਜਾਉਣਾ ਪਰਮੇਸ਼ਰ। ਖੁਦਾਵੰਦ, ਤੇਰੇ ਤੇਲ ਨੂੰ ਮੇਰੇ ਸਿਰ ਚੋਂ ਤੂੰ ਕਦੀ ਘਟਣ ਨਹੀਂ ਦਿੰਦਾ ਪਰਮੇਸ਼ਰ। ਔਰ ਪਿਤਾ, ਮੈਂ ਇਹ ਖੁਦਾਵੰਦ ਡਿਕਲੇਅਰ ਕਰਦਾ ਕਿ ਮੈਂ ਸਦਾ ਯਹੋਵਾ ਤੇਰੇ ਹੀ ਘਰ ਦੇ ਵਿੱਚ ਵਸਾਂਗਾ ਪਰਮੇਸ਼ਰ। ਆਈ ਤੇਰੀ ਦਇਆ ਮੈਨੂੰ ਘੇਰ ਲਵੇ ਪਿਤਾ, ਮੇਰੀ ਸਹਾਇਤਾ ਪਰਮੇਸ਼ਰ ਤੇਰੇ ਵੱਲੋਂ ਆਵੇ ਖੁਦਾਵੰਦ। ਐ ਯਹੋਵਾ, ਅੱਜ ਮੈਂ ਤੈਨੂੰ ਪੁਕਾਰਦਾ ਪਰਮੇਸ਼ਰ, ਅੱਜ ਮੇਰੀਆਂ ਪ੍ਰਾਰਥਨਾ ਦੇ ਉੱਤੇ ਕੰਨ ਲਾ ਪਰਮੇਸ਼ਰ। ਐ ਖੁਦਾਵੰਦ ਯਹੋਵਾ ਪਰਮੇਸ਼ਰ, ਤੇਰੀ ਕਿਰਪਾ ਤੇਰੀ ਦਇਆ ਨੂੰ ਮੈਂ ਆਪਣੇ ਆਪਣੇ ਘਰਾਣੇ ਦੇ ਉੱਤੇ ਦੇਖਾਂ ਪਰਮੇਸ਼ਰ। ਮੈਂ ਤੇਰੀ ਹਜ਼ੂਰੀ ਦੇ ਵਿੱਚ ਪਿਤਾ ਖੁਸ਼ੀ ਤੇ ਆਨੰਦ ਦੇ ਨਾਲ ਪਿਤਾ ਖੁਦਾਵੰਦ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਝੁਕ ਜਾਨਾ ਪਰਮੇਸ਼ਰ। ਖੁਦਾਵੰਦ, ਮੈਂ ਜਾਣਦਾ ਵਾਂ ਖੁਦਾਵੰਦ ਤੇਰੇ ਨਾਮ 'ਚ ਕੀਤੀ ਮਿਹਨਤ ਕਦੀ ਵਿਅਰਥ ਨਹੀਂ ਜਾਂਦੀ ਪਿਤਾ। ਜੋ ਤੇਰੇ ਘਰ ਦੇ ਵਿੱਚ ਤੇਰੀ ਹਜ਼ੂਰੀ ਵਿੱਚ ਆ ਜਾਂਦਾ ਪਰਮੇਸ਼ਰ, ਤੂੰ ਉਹਨਾਂ ਦੇ ਉਹਨਾਂ ਦੇ ਘਰਾਣਿਆਂ ਨੂੰ, ਉਹਨਾਂ ਦੀਆਂ ਜ਼ਿੰਦਗੀਆਂ ਨੂੰ ਪਰਮੇਸ਼ਰ ਜਿੱਦਾਂ ਹੈ ਉੱਦਾਂ ਨਹੀਂ ਛੱਡਦਾ ਪਰਮੇਸ਼ਰ, ਤੂੰ ਉਹਨਾਂ ਨੂੰ ਬਲੈਸ ਕਰਦਾ ਪਿਤਾ, ਕਿਉਂਕਿ ਇਹ ਤੇਰਾ ਨੇਚਰ ਹੈ, ਤੇਰਾ ਸੁਭਾਅ ਆ ਪਰਮੇਸ਼ਰ, ਬਰਕਤ ਦੇਣਾ, ਮਾਫ ਕਰਨਾ, ਪਿਆਰ ਕਰਨਾ ਪਰਮੇਸ਼ਰ। ਐ ਖੁਦਾਵੰਦ, ਮੈਨੂੰ ਵੀ ਆਪਣੇ ਜੈਸਾ ਬਣਾ ਖੁਦਾਵੰਦ ਖੁਦਾ, ਮੇਰੇ ਤੇ ਵੀ ਦਇਆ ਕਰ ਪਿਤਾ, ਮੇਰੀਆਂ ਕਮੀਆਂ ਨੂੰ ਦੂਰ ਕਰ। ਕਹਿੰਦਿਆਂ ਹਾਂ ਕਿ ਪਰਮੇਸ਼ਰ ਮੇਰੇ ਪਾਪਾਂ ਤੋਂ ਮੈਨੂੰ ਸ਼ੁੱਧ ਕਰ, ਮੈਨੂੰ ਆਜ਼ਾਦ ਕਰ ਪਰਮੇਸ਼ਰ। ਖੁਦਾਵੰਦ, ਅੱਜ ਮੈਨੂੰ ਚੰਗਾ ਕਰ ਪਰਮੇਸ਼ਰ, ਮੈਨੂੰ ਅੱਜ ਛੁਟਕਾਰਾ ਦੇ ਪਰਮੇਸ਼ਰ, ਅੱਜ ਮੇਰੇ ਤੇ ਅਨੁਗ੍ਰਹਿ ਕਰ ਪਰਮੇਸ਼ਰ, ਤਾਂ ਕਿ ਮੈਂ ਆਪਣੀ ਸਿੱਧੀ ਚਾਲ ਚੱਲਦਾ ਜਾਵਾਂ ਪਰਮੇਸ਼ਰ, ਨੇਕੀ ਕਰਦਾ ਜਾਵਾਂ ਪਰਮੇਸ਼ਰ।
ਅਤੇ ਮਨੋਂ ਸੱਚ ਬੋਲਦਾ ਜਾਵਾਂ ਪਰਮੇਸ਼ਰ। ਖੁਦਾਵੰਦ ਯਹੋਵਾ, ਮੇਰੀ ਜ਼ੁਬਾਨ ਤੋਂ ਪਰਮੇਸ਼ਰ ਕਿਸੇ ਦੀ ਬੁਰਾਈ ਨਾ ਹੋਵੇ, ਮੈਨੂੰ ਐਸਾ ਬਣਾ ਦੇ ਪਿਤਾ। ਤੂੰ ਆਪਣੇ ਸਰੂਪ ਤੇ ਮੈਨੂੰ ਬਣਾਇਆ ਪਰਮੇਸ਼ਰ, ਆਪਣੇ ਕਰੈਕਟਰ ਵਿੱਚ ਵੀ ਲੈ ਜਾ ਖੁਦਾਵੰਦ ਖੁਦਾ। ਅੱਜ ਮੇਰੇ ਜੀਵਨ ਤੇ ਦਇਆ ਕਰ ਦੇ। ਮੈਂ ਆਪਣੇ ਸਾਰੇ ਪਾਪਾਂ ਦੀ ਤੇਰੇ ਕੋਲੋਂ ਮਾਫੀ ਮੰਗਦਾ, ਸ਼ਮਾ ਮੰਗਦਾ ਪਿਤਾ। ਅੱਜ ਤੂੰ ਪਿਤਾ ਮੇਰੇ ਸਾਰੇ ਪਾਪਾਂ ਨੂੰ ਖਿਮਾ ਕਰ ਦੇ ਪਰਮੇਸ਼ਰ, ਮੇਰੇ ਅਪਰਾਧਾਂ ਨੂੰ ਪਰਮੇਸ਼ਰ ਮਾਫ ਕਰ ਦੇ ਪਰਮੇਸ਼ਰ। ਤੇਰੀ ਦਇਆ ਮੇਰੇ ਉੱਤੇ ਆਵੇ ਪਰਮੇਸ਼ਰ। ਤੂੰ ਕਿਹਾ ਉਹਨੇ ਮੈਨੂੰ ਉਹ ਮੈਨੂੰ ਪੁਕਾਰੇਗਾ ਤੇ ਮੈਂ ਉਹਨੂੰ ਉੱਤਰ ਦਿਆਂਗਾ, ਦੁੱਖ ਵਿੱਚ ਮੈਂ ਉਹਦੇ ਅੰਗ ਸੰਗ ਹੋਵਾਂਗਾ, ਮੈਂ ਉਹਨੂੰ ਛੁਡਾਵਾਂਗਾ ਤੇ ਮੈਂ ਉਹਨੂੰ ਆਦਰ ਦਿਆਂਗਾ। ਖੁਦਾਵੰਦ ਯਹੋਵਾ ਪਰਮੇਸ਼ਰ, ਅੱਜ ਮੈਂ ਤੇਰੀ ਹਜ਼ੂਰੀ ਵਿੱਚ ਮੈਂ ਤੈਨੂੰ ਮੈਂ ਤੇਰੇ ਨਾਮ ਦੀ ਦੁਹਾਈ ਦਿੰਨਾ ਪਿਤਾ, ਮੈਂ ਤੈਨੂੰ ਪੁਕਾਰ ਦਵਾਂ ਪਰਮੇਸ਼ਰ। ਅੱਜ ਆਪਣੀ ਮੁਕਤੀ ਮੈਨੂੰ ਵਿਖਾ ਸਾਮਰਥੀ ਪਰਮੇਸ਼ਰ। ਖੁਦਾਵੰਦ, ਮੈਂ ਜੋ ਤੇਰੇ ਨਾਲ ਪ੍ਰੀਤ ਲਾਈ, ਅੱਜ ਮੈਨੂੰ ਛੁਡਾ ਪਰਮੇਸ਼ਰ, ਮੈਨੂੰ ਉੱਚਾ ਕਰ ਪਰਮੇਸ਼ਰ। ਮੈਂ ਤੇਰਾ ਨਾਮ ਜੋ ਜਾਤਾ ਹੈ ਕਹਿੰਦੇ ਹਾਂ ਪਰਮੇਸ਼ਰ, ਅੱਜ ਮੈਂ ਤੇਰੇ ਨਾਮ ਨੂੰ ਪੁਕਾਰਦਾ ਪਰਮੇਸ਼ਰ। ਖੁਦਾਵੰਦ, ਦਇਆ ਕਰਨ ਵਾਲੇ ਪਰਮੇਸ਼ਰ, ਅੱਜ ਤੇਰੀ ਦਇਆ ਮੇਰੇ ਜੀਵਨ ਦੇ ਉੱਤੇ ਆਵੇ ਪਰਮੇਸ਼ਰ। ਹੇ ਪਰਮੇਸ਼ਰ, ਉਹ ਦਇਆ ਜੋ ਤੂੰ ਮੇਰੇ ਜੀਵਨ ਤੇ ਕੀਤੀ, ਇਸ ਦਇਆ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ। ਸਭ ਜਨ ਪਰਮੇਸ਼ਰ ਦੇ ਇੱਕ ਇੱਕ ਭਲਾਈ ਨੂੰ ਯਾਦ ਕਰਦਿਆਂ ਧੰਨਵਾਦ ਕਰੋ ਕਿ ਪਰਮੇਸ਼ਰ ਯੀਸ਼ੂ ਮਸੀਹ, ਮੈਂ ਤੇਰਾ ਧੰਨਵਾਦ ਕਰਦਾ। ਲਾਰਡ, ਤੂੰ ਮੈਨੂੰ ਖੁਦਾਵੰਦ ਲੱਖਾਂ ਹਜ਼ਾਰਾਂ ਕਰੋੜਾਂ ਦੀ ਤਦਾਦ ਵਿੱਚੋਂ ਚੁਣ ਲਿਆ ਪਿਤਾ, ਮੈਂ ਤੇਰਾ ਧੰਨਵਾਦ ਕਰਦਾ ਪਿਤਾ। ਖੁਦਾਵੰਦ, ਮੇਰੇ ਘਰਾਣੇ ਤੇ ਤੇਰੀ ਕਿਰਪਾ ਭਰੀ ਨਿਗਾਹ ਹੋਈ ਪਿਤਾ, ਮੈਂ ਤੇਰਾ ਧੰਨਵਾਦ ਕਰਦਾ। ਤੇਰੀ ਚੰਗਿਆਈ ਦੇ ਲਈ ਜੋ ਤੂੰ ਮੈਨੂੰ ਦਿੱਤੀ, ਤੇਰਾ ਧੰਨਵਾਦ ਕਰਦਾ। Thank you Jesus, thank you Jesus, thank you Jesus, thank you Jesus ਕਹਿੰਦੇ ਆਇਆ। Thank you Jesus, thank you Jesus, thank you Jesus, thank you Jesus. ਜਿੰਨੇ ਪਰਮੇਸ਼ਵਰ ਦਾ ਧੰਨਵਾਦ ਕਰਨਾ ਜਾਣਦੇ, ਜੋ ਥੋੜੇ ਵਿੱਚ ਵਫਾਦਾਰ ਆ, ਪਰਮੇਸ਼ਰ ਕਹਿੰਦਾ ਮੈਂ ਉਹਨੂੰ ਬਹੁਤ ਦੇਣ ਦੀ ਸਾਮਰਥ ਰੱਖਦਾ ਵਾਂ। ਅਗਰ ਤੁਸੀਂ ਆਪਣੀਆਂ ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਉਹਦੀਆਂ ਭਲਾਈਆਂ ਨੂੰ ਯਾਦ ਕਰਦੇ, ਉਹਦਾ ਧੰਨਵਾਦ ਕਰਨਾ ਜਾਣਦੇ, ਤੇ ਪਰਮੇਸ਼ਰ ਤੁਹਾਡੀਆਂ ਲਾਈਫਾਂ ਤੇ ਤੁਹਾਨੂੰ ਬਿਗ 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 ਟੈਸਟਮਨੀਜ਼ ਦੇਣਾ ਜਾਣਦੇ ਆ। ਤੁਹਾਡੇ ਵੱਡੇ ਛੁਟਕਾਰੇ ਪਰਮੇਸ਼ਰ ਤੁਹਾਡੀਆਂ ਲਾਈਫਾਂ ਤੋਂ, ਜੋ ਦਾਦਿਆਂ ਪੜਦਾਦਿਆਂ ਤੋਂ ਤੁਹਾਡੀਆਂ ਜ਼ਿੰਦਗੀਆਂ 'ਚ ਚੱਲਦੇ, ਉਹਨਾਂ ਤੋਂ ਤੁਹਾਨੂੰ ਛੁਟਕਾਰਾ ਦੇਣ ਦੀ ਸਾਮਰਥ ਰੱਖਦੇ ਆ। ਥੋੜੇ ਵਿੱਚ ਵਫਾਦਾਰ ਹੋ ਜਾਓ, ਥੋੜੇ ਵਿੱਚ ਪਰਮੇਸ਼ਰ ਦਾ ਧੰਨਵਾਦ ਕਰੋ, ਪਰਮੇਸ਼ਰ ਤੁਹਾਨੂੰ ਬਹੁਤ ਦੇ ਨਾਲ ਬਲੈਸ ਕਰੇਗਾ। ਸੋ ਕਹਿੰਦੇ ਹਾਂ ਕਿ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ Lord. Thank you Jesus, thank you Jesus, thank you Jesus. ਪਰਮੇਸ਼ਵਰ ਦਾ ਆਤਮਾ ਸਾਡੇ ਵਿੱਚ ਆ। ਜਿੰਨੇ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਪਰਮੇਸ਼ਰ, ਜਿੱਦਾਂ ਹੀ ਤੁਸੀਂ thanks giving ਕਰ ਰਹੇ ਹੋ, ਪਰਮੇਸ਼ਰ ਦਾ ਰੂਹ ਤੁਹਾਨੂੰ ਟੱਚ ਕਰ ਰਿਹਾ, ਤੁਸੀਂ ਪਵਿੱਤਰ ਆਤਮਾ ਦੀ ਸਾਮਰਥ ਨੂੰ ਮਹਿਸੂਸ ਕਰ ਰਹੇ ਹੋ। ਪਰਮੇਸ਼ਰ, ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਲਾਰਡ, ਇਹ ਜਿੱਥੋਂ ਵੀ ਇਹ ਪ੍ਰਾਰਥਨਾ ਨੂੰ ਸੁਣ ਰਹੇ ਆ, ਇਹ ਤੇਰੀ ਹੋਲੀ ਗੋਸਟ ਦੀ ਫਾਇਰ ਦੇ ਨਾਲ ਭਰ ਜਾਣ, ਪਵਿੱਤਰ ਆਤਮਾ, ਇੱਕ ਇੱਕ ਜਨ ਨੂੰ ਟੱਚ ਕਰੋ, ਬਲੈਸ ਕਰੋ, ਬਰਕਤ ਦਿਓ ਪਿਤਾ। ਯਹੋਵਾ, ਜਿੱਦਾਂ ਹੀ ਤੇਰਾ ਧੰਨਵਾਦ ਕਰ ਰਹੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ, ਤੇਰੇ ਪਵਿੱਤਰ ਆਤਮਾ ਦੀ ਸਾਮਰਥ ਪਰਮੇਸ਼ਰ ਤੇ ਉਤਰੇ ਲਾਰਡ। ਖੁਦਾਵੰਦ, ਤੇਰੀ ਅੱਗ ਇਹਨਾਂ ਤੇ ਉਤਰੇ ਰਾਈਟ now. ਇਹ ਤੇਰੀ ਦਇਆ ਨੂੰ ਦੇਖਣ ਪਰਮੇਸ਼ਰ, ਤੇਰੀ ਸ਼ਾਂਤੀ, ਤੇਰਾ ਆਨੰਦ, ਤੇਰਾ ਪੀਸ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ 'ਚ ਕਾਰਿਆ ਕਰਨ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਰਾਈਟ now ਗਵਾਹੀਆਂ ਦੇ ਬਾਦਲ ਇਹਨਾਂ ਨੂੰ ਘੇਰ ਲੈਣ। ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਤੁਸੀਂ ਪਰਮੇਸ਼ਰ ਦੀ ਆਤਮਾ ਦੇ ਨਾਲ ਭਰ ਰਹੇ ਹੋ। ਪਵਿੱਤਰ ਆਤਮਾ ਤੁਹਾਨੂੰ ਭਰ ਰਿਹਾ, ਤੁਹਾਨੂੰ ਬਲੈਸ ਕਰ ਰਿਹਾ, ਤੁਹਾਡੇ ਬੰਧਨ ਤੋੜ ਰਿਹਾ, ਤੁਹਾਨੂੰ ਵਿਜ਼ਨ ਦੇ ਰਿਹਾ। ਰਾਈਟ now ਤੁਸੀਂ ਬਲੈਸ ਹੋ ਰਹੇ ਹੋ। ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬਿਰੇ ਸ਼ੇਕੇ ਥੇ ਨੇਲੇ ਰੇ ਬਿਰੇ ਰੋਖੋ ਥੋਨੋ ਲੋਰੋ ਬੋਰੋ ਸ਼ੇਕੇ ਥੇ ਨੇਲੇ ਰੇ ਬਿਰੇ ਸ਼ੇਕੇ ਥੇ ਨੇਲੇ ਰੇ ਬਿਰੇ ਰਾਖਾ ਥੰਨਾ ਲਾਰਾ ਬਾਰਾ ਸ਼ੇਕੇ ਥੇ ਨੇਲੇ ਰੇ ਬਿਰੇ ਰੱਬਾ ਬਾ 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 ਰੋਖੋ ਤੋਰੋ ਬੋਰੋ ਸ਼ੇਕੇ ਥੇ ਨੇਲੇ ਰੇ ਬਿਰੇ ਸ਼ੇਕੇ ਥੇ ਨੇਲੇ ਰੇ ਬਿਰੇ ਕੋਕੋ ਤੋਨੋ ਲੋਰੋ ਬੋਰੋ ਸ਼ੇਕੇ ਥੇ ਨੇਲੇ ਰੇ ਬਿਰੇ ਰੇਕੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬਿਰੇ ਸ਼ੇਕੇ ਥੇ ਨੇਲੇ ਰੇ ਬਿਰੇ ਸ਼ੇਕੇ ਥੇ ਨੇਲੇ ਰੇ ਬਿਰੇ। ਤੁਸੀਂ ਜਿੱਦਾਂ ਹੀ ਗੈਰ ਜ਼ੁਬਾਨ ਚ ਪ੍ਰਾਰਥਨਾ ਕਰ ਰਹੇ ਹੋ, ਜਿੱਦਾਂ ਹੀ ਪਰਮੇਸ਼ਰ ਦਾ ਧੰਨਵਾਦ ਕਰ ਰਹੇ, ਪਰਮੇਸ਼ਰ ਤੁਹਾਨੂੰ ਇੱਕ ਨਵਾਂ ਗ੍ਰੇਸ ਦੇ ਰਿਹਾ। ਤੁਸੀਂ ਸਾਮਰਥ ਨੂੰ ਮਹਿਸੂਸ ਕਰ ਰਹੇ ਹੋ। ਪਰਮੇਸ਼ਰ ਤੁਹਾਨੂੰ ਜ਼ੋਰ, ਤੁਹਾਨੂੰ ਬਲ ਦੇ ਰਿਹਾ। ਡਰ ਦਾ ਆਤਮਾ ਤੁਹਾਨੂੰ ਛੱਡ ਕੇ ਜਾ ਰਿਹਾ ਵਾ। ਸਾਰੀਆਂ ਕਮੀਆਂ ਕਮਜ਼ੋਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ। ਪਰਮੇਸ਼ਰ ਤੁਹਾਨੂੰ ਬਲੈਸ ਕਰ ਰਿਹਾ, ਪਰਮੇਸ਼ਰ ਤੁਹਾਨੂੰ ਆਸ਼ੀਸ਼ਿਤ ਕਰ ਰਿਹਾ। ਰਾਈਟ now ਤੁਸੀਂ ਆਪਣੇ ਟੈਸਟਮਨੀਜ਼ ਨੂੰ ਲੈ ਰਹੇ ਹੋ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੇਰਾ ਫੇਥ ਆ, ਤੁਸੀਂ ਬਿਗ ਬਿਗ ਟੈਸਟਮਨੀਜ਼ ਦੇ ਨਾਲ ਵਾਪਸ ਆ ਰਹੇ ਹੋ। ਪਰਮੇਸ਼ਰ ਹੈਵਨਲੀ ਹੈਵਨਲੀ ਪਰਮੇਸ਼ਰ ਬਲੇਸਿੰਗ ਤੁਹਾਨੂੰ ਦੇ ਰਿਹਾ। ਹੈਵਨ ਪਰਮੇਸ਼ਰ ਤੁਹਾਡੇ ਤੇ ਖੋਲ ਰਿਹਾ। ਰਿਸੀਵ ਕਰਨਾ ਸ਼ੁਰੂ ਕਰੋ ਕਿ ਪਰਮੇਸ਼ਰ, ਇਹ ਮਸਹ ਮੈਨੂੰ ਬਲੈਸ ਕਰੇ ਪਿਤਾ, ਇਹ ਅਭਿਸ਼ੇਕ ਮੇਰੀ ਲਾਈਫ ਤੇ ਉਤਰੇ ਪਰਮੇਸ਼ਰ, ਤੇਰੀ ਸਾਮਰਥ ਮੈਨੂੰ ਘੇਰੇ ਪਰਮੇਸ਼ਰ, ਔਰ ਖੁਦਾਵੰਦ ਮੈਂ ਪਾਪਾਂ ਤੋਂ ਆਜ਼ਾਦ ਹੋ ਜਾਵਾਂ। ਮੈਂ ਪਾਪਾਂ ਨੂੰ ਛੱਡਦਾ, ਮੈਂ ਤੇਰੇ ਅੱਗੇ ਤੌਬਾ ਕਰਦਾ ਪਰਮੇਸ਼ਰ। ਖੁਦਾਵੰਦ, ਮੈਨੂੰ ਤੂੰ ਆਪਣੇ ਸਰੂਪ ਤੇ ਬਣਾਇਆ, ਤੂੰ ਮੈਨੂੰ ਆਪਣਾ ਨੇਚਰ, ਆਪਣਾ ਕਰੈਕਟਰ ਦੇ ਪਰਮੇਸ਼ਰ, ਮੈਨੂੰ ਬਲੈਸ ਕਰ। ਸੋ ਸਭ ਜਣ ਆਪਣੇ ਆਪ ਨੂੰ ਤਿਆਰ ਕਰਦੇ ਅੱਜ ਦੇ ਵਰਡ ਦੇ ਲਈ, ਅੱਜ ਦੇ ਵਚਨ ਦੇ ਲਈ। ਕਹਿੰਦੇ ਆ ਕਿ ਪਰਮੇਸ਼ਰ, ਅੱਜ ਤੇਰਾ ਵਚਨ ਮੈਨੂੰ ਛੁਡਾਵੇ, ਮੈਨੂੰ ਚੰਗਾ ਕਰੇ ਪਿਤਾ, ਕਿਉਂਕਿ ਤੇਰੇ ਵਚਨ 'ਚ ਲਿਖਿਆ, ਜੋ ਖੁਦਾਵੰਦ ਯਹੋਵਾ ਪਰਮੇਸ਼ਰ ਵਚਨ ਤੂੰ ਭੇਜਦਾ ਪਿਤਾ, ਉਸੇ ਵਚਨ ਦੇ ਦੁਆਰਾ ਤੂੰ ਸਾਨੂੰ ਛੁਡਾਉਣਾ, ਬਚਾਉਣਾ ਪਰਮੇਸ਼ਰ, ਤੂੰ ਸਾਨੂੰ ਆਉਣ ਵਾਲੀਆਂ ਤਬਾਹੀਆਂ ਤੋਂ ਬਚਾਉਣਾ ਪਰਮੇਸ਼ਰ, ਤੂੰ ਸਾਨੂੰ ਚੰਗਿਆਂ ਕਰਦਾ ਪਿਤਾ। ਸੋ ਕਹੋ ਕਿ ਪਰਮੇਸ਼ਰ, ਅੱਜ ਦਾ ਤੇਰਾ ਵਚਨ ਮੈਨੂੰ ਬੁੱਧੀ ਤੇ ਗਿਆਨ ਦੀਆਂ ਗੱਲਾਂ ਨੂੰ ਸਿਖਾਵੇ ਪਿਤਾ, ਤਾਂ ਕਿ ਮੈਂ ਤੇਰੇ ਵਚਨ ਤੇ ਮਨਨ ਕਰ ਸਕਾਂ ਔਰ ਮੈਂ ਤੇਰੀਆਂ ਭਲਾਈਆਂ ਨੂੰ ਦੇਖ ਸਕਾਂ ਪਿਤਾ। ਅੱਜ ਦਾ ਤੇਰਾ ਵਚਨ ਦਾ ਬੀਜ ਮੇਰੇ ਜੀਵਨ ਚੋਂ ਪਿਤਾ ਸੌ ਗੁਣਾ ਫਲ ਲੈ ਕੇ ਆਵੇ, ਮੇਰੀਆਂ ਮੂਰਖਤਾਈਆਂ ਨੂੰ ਦੂਰ ਕਰੇ ਪਰਮੇਸ਼ਰ, ਮੇਰੇ ਪਾਪਾਂ ਦੇ ਕੰਮਾਂ ਨੂੰ ਮੇਰੇ ਤੋਂ ਮੈਨੂੰ ਦੂਰ ਕਰੇ ਪਰਮੇਸ਼ਰ, ਮੈਨੂੰ ਛੁਟਕਾਰਾ ਦੇਵੇ ਔਰ ਮੈਂ ਤੇਰੀ ਹੋਲੀਨੈਸ ਦੇ ਵਿੱਚ, ਪਵਿੱਤਰਤਾਈ ਦੇ ਵਿੱਚ ਮੈਂ ਤੇਰੇ ਵਚਨ ਨੂੰ ਸੁਣਨ ਵਾਲਾ, ਪੜ੍ਹਨ ਵਾਲਾ, ਉਸ ਤੇ ਚੱਲਣ ਵਾਲਾ ਹੋ ਸਕਾਂ ਪਰਮੇਸ਼ਰ। ਤੇਰੀ ਪਵਿੱਤਰਤਾਈ ਦੇ ਵਿੱਚ ਮੈਂ ਵਧਦਾ ਜਾਵਾਂ ਪਿਤਾ। ਮੇਰੀ ਪ੍ਰਾਰਥਨਾ ਲਾਰਡ, ਅੱਜ ਦਾ ਵਚਨ ਤੇਰੇ ਲੋਕਾਂ ਨੂੰ ਆਸ਼ੀਸ਼ਿਤ ਕਰੇ, ਸੌ ਗੁਣਾ ਫਲ ਲੈ ਕੇ ਆਉਣ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ, ਆਮੀਨ।
ਮੂਰਖ ਨੇ ਆਪਣੇ ਮਨ ਵਿੱਚ ਆਖਿਆ ਹੈ ਭਈ ਪਰਮੇਸ਼ਰ ਹੈ ਹੀ ਨਹੀਂ। ਉਹ ਵਿਗੜ ਗਏ ਹਨ, ਉਹਨਾਂ ਨੇ ਘਿਣਾਉਣੇ ਕੰਮ ਕੀਤੇ ਹਨ, ਭਲਾ ਕਰਨ ਵਾਲਾ ਕੋਈ ਨਹੀਂ। ਯਹੋਵਾ ਨੇ ਸਵਰਗ ਉੱਤੋਂ ਆਦਮ ਵੰਸ਼ ਉੱਤੇ ਦ੍ਰਿਸ਼ਟੀ ਕੀਤੀ ਤਾਂ ਉਹ ਵੇਖੇ ਭਈ ਕੋਈ ਬੁੱਧਵਾਨ ਪਰਮੇਸ਼ਵਰ ਦਾ ਤਾਲਿਬ ਹੈ ਕਿ ਨਹੀਂ। ਉਹ ਸਭੇ ਕੁਰਾਹੇ ਪੈ ਗਏ, ਉਹ ਸਭ ਦੇ ਸਭ ਭ੍ਰਿਸ਼ਟ ਹੋ ਗਏ ਹਨ। ਕੋਈ ਭਲਾ ਕਰਨ ਵਾਲਾ ਨਹੀਂ, ਇੱਕ ਵੀ ਨਹੀਂ। ਕੀ ਇਹ ਸਾਰੇ ਕੁਕਰਮੀ ਸਮਝ ਨਹੀਂ ਰੱਖਦੇ, ਜਿਹੜੇ ਮੇਰੀ ਪਰਜਾ ਨੂੰ ਖਾਂਦੇ ਜਿਵੇਂ ਰੋਟੀ ਖਾਂਦੇ ਹਨ ਅਤੇ ਯਹੋਵਾ ਦਾ ਨਾਮ ਨਹੀਂ ਲੈਂਦੇ? ਉਹਨਾਂ ਨੇ ਉੱਥੇ ਵੱਡਾ ਭੈ ਖਾਧਾ, ਕਿਉਂ ਜੋ ਪਰਮੇਸ਼ਰ ਧਰਮੀਆਂ ਦੀ ਪੀੜ੍ਹੀ ਨਾਲ ਰਹਿੰਦਾ ਹੈ। ਤੁਸੀਂ ਮਸਕੀਨ ਨੂੰ ਜੁਗਤੀ ਨੂੰ ਮਾੜਾ ਕਹਿੰਦੇ ਹੋ, ਪਰ ਯਹੋਵਾ ਉਸ ਦੀ ਪਨਾਹ ਹੈ। ਕਾਸ਼ ਕਿ ਇਜ਼ਰਾਈਲ ਦਾ ਬਚਾਓ ਸਯੂਨ ਤੋਂ ਨਿਕਲੇ। ਜਦ ਯਹੋਵਾ ਆਪਣੀ ਪਰਜਾ ਨੂੰ ਅਸੀਰੀ ਤੋਂ ਮੋੜ ਲਿਆਵੇਗਾ, ਤਦ ਯਾਕੂਬ ਖੁਸ਼ੀ ਅਤੇ ਇਜ਼ਰਾਈਲ ਆਨੰਦ ਹੋਵੇਗਾ। ਸਭ ਬੋਲੋ ਆਮੀਨ, ਆਮੀਨ। ਆਨੰਦਿਤ ਹੁੰਦਿਆਂ ਪਰਮੇਸ਼ਰ ਦੇ ਵਚਨ ਦੀ ਤਾਰੀਫ ਕਰ ਦਿਓ ਇੱਕ ਵਾਰ। ਪਰਮੇਸ਼ਰ ਦੇ ਇਸ ਜੀਵਿਤ ਵਚਨ ਦੇ ਲਈ, ਉਹਦੇ ਜੀਵਿਤ ਗੱਲਾਂ ਦੇ ਲਈ ਕਹੋ ਕਿ ਪਿਤਾ ਤੇਰਾ ਧੰਨਵਾਦ ਹੋ ਲਾਰਡ। ਪਿਤਾ ਤੇਰੇ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਪਰਮੇਸ਼ਰ। ਅੱਜ ਦਾ ਤੇਰਾ ਵਚਨ ਖੁਦਾਵੰਦ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਲੈ ਕੇ ਆਵੇ ਪਿਤਾ। ਯਹੋਵਾ, ਇਹ ਫਲ ਇਹਨਾਂ ਦੀਆਂ ਜ਼ਿੰਦਗੀਆਂ 'ਚ ਬਣੇ ਰਹਿਣ। ਜਿੰਨੀਆਂ ਦੁਸ਼ਟ ਆਤਮਾ ਇਹਨਾਂ ਦੇ ਵਚਨ ਦੇ ਫਲਾਂ ਨੂੰ ਚੁਰਾਉਂਦੀਆਂ ਪਿਤਾ, ਉਹਨਾਂ ਤੇ ਹੋਲੀ ਗੋਸਟ ਦੀ ਫਾਇਰ ਉਤਰੇ ਪਿਤਾ। ਤੇਰਾ ਗ੍ਰੇਸ ਇਹਨਾਂ ਨੂੰ ਟੱਚ ਕਰੇ ਔਰ ਬਲੈਸ ਕਰੇ। ਸੋ ਪ੍ਰਾਰਥਨਾ ਕਰਦੇ ਹਾਂ ਕਿ ਪਰਮੇਸ਼ਰ ਖੁਦਾਵੰਦ ਮੈਨੂੰ ਅੱਜ ਆਪਣੇ ਮਸਹ ਨਾਲ ਭਰ। ਫਾਇਰ ਪ੍ਰਾਰਥਨਾ ਦੇ ਲਈ ਆਪਣੇ ਆਪ ਨੂੰ ਰੈਡੀ ਕਰਦਿਆਂ ਹੋਇਆਂ, ਵਚਨ ਦੇ ਲਈ ਧੰਨਵਾਦ ਕਰਦਿਆਂ ਹੋਇਆਂ, ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦੇ ਹੋਇਆਂ, ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ ਭਰਪੂਰ ਹੁੰਦਿਆਂ, ਸਰੀਰ ਚੋਂ ਬਾਹਰ ਆਉਂਦਿਆਂ ਹੋਇਆਂ, ਪਰਮੇਸ਼ਰ ਦੀ ਆਤਮਾ ਦੀ ਅਗਵਾਈ ਦੇ ਨਾਲ ਪ੍ਰਾਰਥਨਾ ਕਰਦਿਆਂ ਕਰਨੀ ਸ਼ੁਰੂ ਕਰੋ। ਰੇ ਬੋਰੋ ਸ਼ੇਕੇ ਥੇ ਲੇ ਰੇ ਬੇਰੇ ਸ਼ੇਕੇ ਥੇ ਨੇ ਲੇ ਰੇ ਬੇਰੇ ਰੇਖੇ ਥੇ ਨੇ ਲੇ ਰੇ ਬੇਰੇ ਸ਼ੇਕੇ ਥੇ ਨੇ ਲੇ ਰੇ ਬੇਰੇ ਰੇਖੇ ਥੇ ਨੇ ਲੇ ਰੇ ਬੋਰੋ ਸ਼ੇਕੇ ਥੇ ਨੇ ਲੇ ਰੇ ਬੇਰੇ ਸ਼ੇਕੇ ਥੇ ਨੇ ਲੇ ਰੇ ਬੇਰੇ ਸ਼ੇਕੇ ਥੇ ਨੇ ਲੇ ਰੇ ਬੋਰੋ ਸ਼ੇਕੇ ਥੇ ਨੇ ਲੇ ਰੇ ਬੇਰੇ। Thank you, Jesus. Thank you, Jesus. Thank you, Jesus. Thank you, Jesus. Reboro sheke tene lere bere sheke tene lere bere. Holy Ghost fire in the name of Jesus. ਪਵਿੱਤਰ ਆਤਮਾ ਤੇਰੀ ਸਾਮਰਥ ਤੇਰੇ ਲੋਕਾਂ ਨੂੰ ਟੱਚ ਕਰੇ ਰਾਈਟ now. ਖੁਦਾਵੰਦ ਤੇਰੀ ਸਾਮਰਥ ਇਹਨਾਂ ਦੀਆਂ ਜ਼ਿੰਦਗੀਆਂ ਵਿੱਚ ਆਵੇ ਪਰਮੇਸ਼ਰ। ਖੁਦਾਵੰਦ ਤੇਰਾ ਮਸਹ ਇਹਨਾਂ ਨੂੰ ਟੱਚ ਕਰੇ, ਤੇਰੇ ਹੋਲੀ ਗੋਸਟ ਦੀ ਫਾਇਰ ਇਹਨਾਂ ਤੇ ਉਤਰੇ। ਕਹੋ ਕਿ ਪਰਮੇਸ਼ਰ ਤੇਰਾ ਮਸਹ ਮੇਰੇ ਜੀਵਨ ਦੇ ਉੱਤੇ ਆਵੇ ਰਾਈਟ now. ਇਹ ਅਭਿਸ਼ੇਕ ਮੈਨੂੰ ਛੂਏ, ਇਹ ਸਾਮਰਥ ਮੇਰੇ ਤੇ ਉਤਰੇ। ਐ ਖੁਦਾਵੰਦ ਤੇਰੀ ਦਇਆ ਮੇਰੇ ਤੇ ਆਵੇ ਪਰਮੇਸ਼ਰ।
ਖੁਦਾਵੰਦ, ਤੇਰੀ ਕਿਰਪਾ ਮੈਨੂੰ ਘੇਰ ਲਵੇ ਪਰਮੇਸ਼ਰ, ਕਿਉਂਕਿ ਤੇਰਾ ਕ੍ਰੋਧ ਪਲ ਭਰ ਦਾ ਪਰ ਤੇਰੀ ਦਇਆ ਜਿਉਣ ਭਰ ਦੀ ਆ ਪਰਮੇਸ਼ਰ। ਕਹੋ ਕਿ ਖੁਦਾਵੰਦ, ਅੱਜ ਤੇਰੀ ਉਹੀ ਦਇਆ ਪਰਮੇਸ਼ਰ ਮੇਰੇ ਜੀਵਨ ਚ ਕਾਰਿਆ ਕਰੇ ਪਰਮੇਸ਼ਰ। ਖੁਦਾਵੰਦ, ਮੇਰੇ ਤੇ ਦਇਆ ਕਰ ਦੇ, ਕਿਉਂਕਿ ਮੇਰੇ ਵਿਰੋਧੀ ਬਹੁਤ ਹੀ ਵੱਧ ਗਏ ਹਨ, ਮੇਰੇ ਵਿਰੁੱਧ ਬਹੁਤ ਉੱਠ ਖੜੋਤੇ ਹਨ। ਬਾਲੇ ਮੇਰੀ ਜਾਨ ਦੇ ਲਈ ਆਖਦੇ ਹਨ, ਭਈ ਯਹੋਵਾ ਵੱਲੋਂ ਉਹਦਾ ਬਚਾਓ ਹੈ ਨਹੀਂ। ਪਰ ਹੇ ਯਹੋਵਾ, ਤੂੰ ਮੇਰੇ ਦੁਆਲੇ ਢਾਲ ਅਤੇ ਮੇਰੇ ਸਿਰ ਦਾ ਉਠਾਉਣ ਵਾਲਾ ਹੈ। ਮੈਂ ਆਪਣੀ ਆਵਾਜ਼ ਨਾਲ ਯਹੋਵਾ ਨੂੰ ਪੁਕਾਰਦਾ, ਆਪਣੇ ਪਵਿੱਤਰ ਪਹਾੜੋਂ ਮੈਨੂੰ ਉੱਤਰ ਦਿੰਦਾ। ਮੈਂ ਲੰਮਾ ਪੈ ਗਿਆ ਤੇ ਸੋ ਗਿਆ, ਮੈਂ ਜਾਗ ਉੱਠਿਆ, ਕਿਉਂ ਜੋ ਯਹੋਵਾ ਮੈਨੂੰ ਸੰਭਾਲਦਾ ਹੈ। ਕਹੋ ਕਿ ਪਰਮੇਸ਼ਰ, ਮੈਂ ਉਹਨਾਂ ਤਾਲਾਂ ਤੋਂ ਨਹੀਂ ਡਰਾਂਗਾ ਜਿਨ੍ਹਾਂ ਆਲੇ ਦੁਆਲੇ ਮੇਰੇ ਵਿਰੁੱਧ ਘੇਰਾ ਪਾ ਲਿਆ ਹੈ। ਹੇ ਯਹੋਵਾ, ਉੱਠ, ਮੇਰੇ ਪਰਮੇਸ਼ਰ ਮੈਨੂੰ ਬਚਾ। ਤੈਂ ਤਾਂ ਮੇਰੇ ਸਭਨਾਂ ਵੈਰੀਆਂ ਦੀਆਂ ਖਾਖਾਂ ਉੱਤੇ ਮਾਰਿਆ ਤੇ ਦੁਸ਼ਟਾਂ ਦੇ ਦੰਦ ਭੰਨ ਸੁੱਟੇ ਹਨ। ਹੇ ਯਹੋਵਾ, ਮੇਰਾ ਬਚਾਓ ਤੇਰੇ ਵੱਲੋਂ ਹੈ, ਕਿਉਂਕਿ ਤੂੰ ਆਪਣੇ ਵਚਨ 'ਚ ਲਿਖਿਆ ਕਿ ਤੇਰੀ ਬਰਕਤ ਤੇਰੀ ਪਰਜਾ ਉੱਤੇ ਆਵੇ। ਖੁਦਾਵੰਦ ਲਾਰਡ, ਅੱਜ ਮੇਰੀ ਪ੍ਰਾਰਥਨਾ ਤੇਰੀ ਬਰਕਤ ਤੇਰੇ ਲੋਕਾਂ ਤੇ ਆਵੇ, ਇਹਨਾਂ ਦੇ ਵੈਰੀ ਦੁਸ਼ਮਣ ਸ਼ਰਮਿੰਦਾ ਹੋ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਿਤਾ। ਔਰ ਖੁਦਾਵੰਦ, ਤੇਰੀ ਦਇਆ ਪਰਮੇਸ਼ਰ ਇਹਨਾਂ ਨੂੰ ਘੇਰ ਲਵੇ ਪਿਤਾ। ਜਿੰਨੀਆਂ ਦੁਸ਼ਟ ਆਤਮਾਵਾਂ ਇਹਨਾਂ ਨੂੰ ਪਾਪ ਦੀ ਵੱਲ ਜਾਂਦੀਆਂ ਪਿਤਾ, ਇਹਨਾਂ ਨੂੰ ਵਿਗਾੜਦੀਆਂ, ਇਹਨਾਂ ਦੇ ਚਾਲਾਂ ਨੂੰ ਵਿਗਾੜਦੀਆਂ ਪਰਮੇਸ਼ਰ ਖੁਦਾਵੰਦ, ਇਹਨਾਂ ਦੇ ਕਰੈਕਟਰ ਨੂੰ ਵਿਗਾੜਦੀਆਂ, ਇਹਨਾਂ ਦੇ ਕੰਮਾਂ ਨੂੰ ਘਿਣਾਉਣੇ ਬਣਾਉਂਦੀਆਂ ਪਰਮੇਸ਼ਰ, ਇਹਨਾਂ ਦੇ ਬੱਚਿਆਂ ਦੇ, ਇਹਨਾਂ ਦੇ ਹਸਬੈਂਡ, ਇਹਨਾਂ ਦੀ ਵਾਈਫ ਦੇ ਕੰਮਾਂ ਨੂੰ ਘਿਣਾਉਣੇ ਬਣਾਉਂਦੇ, ਇਹਨਾਂ ਦੇ ਘਰਾਣਿਆਂ ਨੂੰ ਪਰਮੇਸ਼ਰ ਵਿਗਾੜਦੀਆਂ ਪਰਮੇਸ਼ਰ। ਉਹਨਾਂ ਸਭ ਦੁਸ਼ਟ ਆਤਮਾ ਤੋਂ ਲਾਰਡ, ਮੈਂ ਇੱਕ ਇੱਕ ਜਨ ਨੂੰ, ਇਹਨਾਂ ਦੇ ਪਰਿਵਾਰਾਂ, ਇਹਨਾਂ ਦੇ ਘਰਾਂ ਨੂੰ ਡਿਸਕਨੈਕਟ ਕਰਦੀ ਹਾਂ ਪਰਮੇਸ਼ਰ। ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਚ। ਕਹਿੰਦੇ ਆ ਕਿ ਪਰਮੇਸ਼ਰ, ਹਰ ਇੱਕੋ ਪਰਮੇਸ਼ਰ ਘਿਣਾਉਣਾ ਕੰਮ ਜੋ ਡੈਵਲ ਮੇਰੀ ਜ਼ਿੰਦਗੀ ਚ ਪਰਮੇਸ਼ਰ ਲੈ ਕੇ ਆਉਂਦਾ ਪਰਮੇਸ਼ਰ, ਜਿੰਨੀਆਂ ਡੈਵਲ ਨੇ ਮੇਰੀ ਲਾਈਫ ਦੀਆਂ ਚੀਜ਼ਾਂ ਨੂੰ ਵਿਗਾੜਿਆ ਪਰਮੇਸ਼ਰ, ਔਰ ਅੱਜ ਵੀ ਵਿਗਾੜਿਆ, ਅੱਗੇ ਵੀ ਵਿਗਾੜਨਾ ਚਾਹੁੰਦਾ, ਮੈਂ ਯਿਸੂ ਮਸੀਹ ਦੇ ਨਾਮ ਚ ਉਹਨੂੰ ਸਟਾਪ ਕਰਦਾ ਕਹੋ। ਔਰ ਡੈਵਲ, ਮੈਂ ਤੇਰੇ ਤੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਹੋ ਕਿ devil, catch fire, catch fire, catch fire, catch fire, catch fire, Holy Ghost fire, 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 fire. ਕਹੋ ਕਿ ਸ਼ੈਤਾਨ, ਤੇਰਾ ਮੇਰੀ ਲਾਈਫ ਤੇ ਕੋਈ ਅਧਿਕਾਰ ਨਹੀਂ, ਕਿਉਂਕਿ ਮੈਂ ਯਾਕੂਬ ਦੇ ਘਰਾਣੇ ਚੋਂ, ਮੇਰੇ ਤੇ ਕੋਈ ਜਾਦੂ ਕੋਈ ਟੋਣਾ ਚੱਲ ਨਹੀਂ ਸਕਦਾ। ਮੇਰੇ ਪਰਮੇਸ਼ਰ ਨੇ ਮੇਰੇ ਸਾਰੇ ਵਿਗੜੇ ਕੰਮਾਂ ਨੂੰ ਸਿੱਧੇ ਕੀਤਾ, ਤੇਰੀ ਹਰ ਯੋਜਨਾ ਨੂੰ ਕੈਨਸਲ ਕੀਤਾ। ਮੈਂ ਆਪਣੀ ਲਾਈਫ ਚੋਂ, ਆਪਣੇ ਘਰਾਣੇ ਚੋਂ, ਆਪਣੇ ਬਿਜ਼ਨਸ ਚੋਂ, ਆਪਣੇ ਫਾਈਨੈਂਸ ਚੋਂ, ਆਪਣੇ ਬੱਚਿਆਂ ਚੋਂ, ਆਪਣੀ ਮੈਰਿਡ ਲਾਈਫ ਚੋਂ, ਆਪਣੀ ਇੱਕ ਇੱਕ ਚੀਜ਼ ਤੋਂ ਜਿੱਥੇ ਤੂੰ ਮੇਰੀ ਲਾਈਫ ਦੇ ਉੱਤੇ ਵਿਗਾੜ ਕੀਤਾ, ਮੈਂ ਤੈਨੂੰ ਡਿਸਕਨੈਕਟ ਕਰਦਾ। I disconnect you in the mighty name of Jesus. ਕਹੋ ਕਿ devil, out, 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 catch fire, catch fire, catch fire, catch fire, catch fire in the mighty name of Jesus. ਕਹੋ ਕਿ ਪਰਮੇਸ਼ਰ, ਤੇਰੀ ਦਇਆ ਪਰਮੇਸ਼ਰ ਮੇਰੇ ਸਾਰੇ ਖੁਦਾਵੰਦ ਖੁਦਾ ਵਿਗਾੜੇ ਕੰਮਾਂ ਨੂੰ ਜੋ ਡੈਵਲ ਨੇ ਮੇਰੇ ਜੀਵਨ 'ਚ ਵਿਗਾੜੇ, ਉਹਨਾਂ ਨੂੰ ਸਿੱਧਾ ਕਰੇ ਪਿਤਾ।
ਮੇਰੇ ਘਿਣਾਉਣੇ ਕੰਮਾਂ ਤੋਂ ਮੈਨੂੰ ਫੇਰ ਲੈ ਪਵਿੱਤਰ ਆਤਮਾ, ਮੈਨੂੰ ਆਪਣੀ ਵੱਲ ਮੋੜ ਲੈ ਯਹੋਵਾ ਪਰਮੇਸ਼ਰ। ਔਰ ਕਰੋ ਪ੍ਰਾਰਥਨਾ ਮੇਰੇ ਨਾਲ ਇੱਕ ਮਨ ਹੋ ਕੇ ਕਿ ਪਰਮੇਸ਼ਰ, ਜਿੰਨੇ ਸ਼ੈਤਾਨੀ ਹੱਥ ਮੇਰੀ ਲਾਈਫ ਦੇ ਪਿੱਛੇ ਆ, ਮੇਰੇ ਫਾਈਨੈਂਸ ਦੇ ਪਿੱਛੇ ਆ, ਮੇਰੀ ਮੈਰਿਡ ਲਾਈਫ ਦੇ ਪਿੱਛੇ, ਮੇਰੇ ਗਰਭ ਦੇ ਪਿੱਛੇ, ਮੇਰੀ ਬੁੱਧੀ ਦੇ ਪਿੱਛੇ, ਮੇਰੀ ਨੇਚਰ, ਮੇਰੀ ਕਰੈਕਟਰ ਦੇ ਪਿੱਛੇ, ਮੇਰੇ ਘਰਾਣੇ ਦੇ ਪਿੱਛੇ, ਮੇਰੇ ਹਸਬੈਂਡ, ਮੇਰੇ ਵਾਈਫ, ਮੇਰੇ ਬੱਚਿਆਂ ਦੇ ਪਿੱਛੇ ਆ, ਅੱਜ ਉਹਨਾਂ ਸਾਰੇ ਸ਼ੈਤਾਨੀ ਹੱਥਾਂ ਨੂੰ ਮੈਂ ਯਿਸੂ ਮਸੀਹ ਦੇ ਨਾਮ ਦੇ ਚ ਆਪਣੀ ਲਾਈਫ ਚੋਂ, ਆਪਣੇ ਘਰਾਣੇ, ਆਪਣੀਆਂ ਚੀਜ਼ਾਂ ਚੋਂ ਚੁੱਕਦਾ ਵਾਂ ਔਰ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਉਹ ਸ਼ੈਤਾਨੀ ਹੱਥ ਮੇਰੀ ਲਾਈਫ ਚੋਂ ਉਠਾਏ ਜਾਣ ਪਰਮੇਸ਼ਵਰ, ਉਹਨਾਂ ਤੇ ਹੋਲੀ ਗੋਸਟ ਦੀ ਫਾਇਰ ਉਤਰੇ, ਜਲ ਕੇ ਨਾਸ਼ ਹੋ ਜਾਣ। ਉਹ ਸਾਰੀਆਂ ਸ਼ੈਤਾਨੀ ਚੀਜ਼ਾਂ ਜਿਨ੍ਹਾਂ ਨੇ ਮੇਰੀ ਲਾਈਫ ਤੇ ਅਟੈਕ ਕੀਤਾ, ਮੇਰੇ ਘਰਾਣੇ, ਮੇਰੇ ਬੱਚਿਆਂ ਤੋਂ, ਸ਼ੈਤਾਨੀ ਹੱਥੋਂ, ਸ਼ੈਤਾਨੀ ਖਾਣਾ, ਉਹ ਸ਼ੈਤਾਨੀ ਵੇਦੀਆਂ ਦੇ ਉੱਤੇ ਹੋਲੀ ਗੋਸਟ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਕਹੋ ਕਿ ਪਰਮੇਸ਼ਵਰ, ਸ਼ੈਤਾਨ ਦੀਆਂ ਸਾਰੀਆਂ ਯੁਗਤੀਆਂ ਦੇ ਉੱਤੇ ਫਾਇਰ ਉਤਰੇ, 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 ਫਾਇਰ ਉਤਰੇ। ਕਹੋ ਕਿ ਪਰਮੇਸ਼ਵਰ, ਜਿੰਨੀਆਂ ਦੁਸ਼ਟ ਆਤਮਾ ਮੇਰੀ ਖੁਸ਼ੀ, ਮੇਰੇ ਆਨੰਦ ਨੂੰ ਚੁਰਾਉਂਦੀਆਂ ਪਿਤਾ, ਮੇਰੇ ਰੈਸਟ, ਮੇਰੇ ਪੀਸ ਚੋਂ ਮੈਨੂੰ ਬਾਹਰ ਕੱਢਦੀਆਂ, ਮੇਰੇ ਮੈਰਿਡ ਲਾਈਫ ਦੇ ਰੈਸਟ ਔਰ ਪੀਸ ਚੋਂ ਮੈਨੂੰ ਬਾਹਰ ਕੱਢਦੀਆਂ, ਮੇਰੇ ਬੱਚਿਆਂ ਨੂੰ, ਮੇਰੇ ਹਸਬੈਂਡ, ਮੇਰੀ ਵਾਈਫ, ਮੇਰੇ ਘਰਾਣੇ ਨੂੰ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ Holy Ghost fire, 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 fire. ਕਹੋ ਕਿ ਪਰਮੇਸ਼ਰ, ਮੇਰਾ ਆਨੰਦ, ਮੇਰੀ ਖੁਸ਼ੀ ਤੇਰੇ ਵੱਲੋਂ ਆ ਪਰਮੇਸ਼ਰ, ਜਿਹਨੂੰ ਕੋਈ ਨਹੀਂ ਚੁਰਾ ਸਕਦਾ, ਸ਼ੈਤਾਨ ਤੂੰ ਵੀ ਨਹੀਂ। ਕਹੋ ਕਿ ਡੈਵਲ ਤੂੰ ਵੀ ਨਹੀਂ, ਕਿਉਂਕਿ ਮੇਰਾ ਆਨੰਦ, ਮੇਰੀ ਖੁਸ਼ੀ ਮੇਰੇ ਯਹੋਵਾ ਵੱਲੋਂ ਆ, ਮੇਰੀ ਚੰਗਿਆਈ, ਮੇਰੀ ਬਰਕਤ ਮੇਰੇ ਪਰਮੇਸ਼ਰ ਵੱਲੋਂ ਆ। ਖੁਦਾਵੰਦ ਯਹੋਵਾ, ਮੇਰੀ ਪ੍ਰਾਰਥਨਾ, ਜਿੰਨੇ ਆਈ ਪਿਤਾ ਇਸ ਪ੍ਰਾਰਥਨਾ ਵਿੱਚ ਰੋਗੀ ਬੈਠੇ ਪਿਤਾ, ਯੀਸ਼ੂ ਮਸੀਹ ਦੇ ਜੀਵਿਤ ਨਾਮ 'ਚ ਖੁਦਾਵੰਦ ਮੈਂ ਡਿਕਲੇਅਰ ਕਰਦੀ ਹਾਂ, ਇੱਕ ਇੱਕ ਰੋਗੀ ਚੰਗਾ ਹੋ ਜਾਵੇ, ਉਹਨਾਂ ਦੀਆਂ ਪਿਤਾ ਨਸਾਂ ਖੁੱਲ ਜਾਣ, ਉਹਨਾਂ ਦੀਆਂ ਵੇਨਸ ਓਪਨ ਹੋਣ ਜੋ ਬੰਦ ਹੋਈਆਂ ਪਿਤਾ ਯਹੋਵਾ, ਹਾਰਟ ਦੇ ਰੋਗੀ ਚੰਗੇ ਹੋ ਜਾਣ ਪਿਤਾ। ਮੇਰੀ ਪ੍ਰਾਰਥਨਾ ਖੁਦਾਵੰਦ ਯਹੋਵਾ, ਇੱਕ ਇੱਕ ਰੋਗੀ ਤੇ ਪਰਮੇਸ਼ਰ ਤੇਰੇ ਕੋੜੇ ਖਾਣ ਦੀ ਸਾਮਰਥ ਉਤਰੇ ਔਰ ਇੱਕ ਇੱਕ ਜਨ ਚੰਗਾ ਹੋ ਜਾਵੇ, ਇਹਨਾਂ ਦੀਆਂ ਰਿਪੋਰਟਸ ਨਾਰਮਲ ਹੋ ਜਾਣ ਪਿਤਾ, ਇਹ ਆਪਣੀ ਬਿਮਾਰੀ ਦੇ ਬਿਸਤਰ ਚੋਂ ਉੱਠਣ ਯਿਸੂ ਮਸੀਹ ਦੇ ਨਾਮ ਚ। ਔਰ ਮੈਂ ਕਮਾਂਡ ਕਰਦੀ, ਹਰ ਬਿਮਾਰੀ ਇਹਨਾਂ ਨੂੰ ਛੱਡ ਕੇ ਜਾਵੇ। ਇਹ ਬਿਮਾਰੀ ਦੇ ਰੂਪ 'ਚ ਸ਼ੈਤਾਨ ਕੰਮ ਕਰਨ ਵਾਲੇ devil, catch fire, catch fire, catch fire, catch fire, catch fire, catch fire, catch fire. ਇੱਕ ਇੱਕ ਲੀਵਰ ਦਾ ਰੋਗੀ ਚੰਗਾ ਹੋ ਜਾਵੇ ਪਿਤਾ, ਫੀਵਰ ਇਹਨਾਂ ਨੂੰ ਛੱਡ ਕੇ ਜਾਵੇ, ਹਰ ਵੀਕਨੈਸ ਇਹਨਾਂ ਦੀ ਬਾਡੀ ਚੋਂ ਆਊਟ ਹੋ ਜਾਵੇ, ਹਰ ਰੋਗ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਆਊਟ ਹੋ ਜਾਣ, ਅੰਧੀਆਂ, ਗੁੰਗੀਆਂ, ਬਹਿਰੀਆਂ ਆਤਮਾਵਾਂ ਇਹਨਾਂ ਨੂੰ ਛੱਡ ਕੇ ਜਾਣ।
ਹੱਡੀਆਂ ਦੇ ਰੋਗੀ ਚੰਗੇ ਹੋ ਜਾਣ, ਕ੍ਰਿਪਲ ਲੋਕ ਚੱਲਣ ਯਿਸੂ ਮਸੀਹ ਦੇ ਨਾਮ ਦੇ ਵਿੱਚ ਖੁਦਾਵੰਦ। ਔਰ ਯਹੋਵਾ ਦੁਸ਼ਟ ਆਤਮਾ ਦੇ ਜਕੜੇ ਆਜ਼ਾਦ ਹੋ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸ਼ੈਤਾਨ ਇੱਕ ਇੱਕ ਜਨ ਨੂੰ ਛੱਡ ਔਰ ਨਿਕਲ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। Catch fire, devil, catch fire, catch fire, catch fire, catch fire. ਇਹ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ, ਪੁਰਾਣੀਆਂ ਗੱਲਾਂ ਬੀਤ ਗਈਆਂ, ਸਭ ਨਵੀਆਂ ਹੋ ਚੁੱਕੀਆਂ। ਇਹ ਮੇਰੇ ਪਰਮੇਸ਼ਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਖੁਦਾਵੰਦ ਨੇ ਇਹਨਾਂ ਨੂੰ ਇੱਕ ਨਵੀਂ ਸ੍ਰਿਸ਼ਟ ਬਣਾਇਆ ਵਾ। ਇਹਨਾਂ ਦੇ ਘਰਾਣੇ ਨਵੇਂ, ਇਹਨਾਂ ਦਾ ਫਾਈਨੈਂਸ ਨਵਾਂ, ਇਹਨਾਂ ਦੇ ਬੱਚੇ ਨਵੇਂ, ਇਹਨਾਂ ਦੇ ਨੇਚਰ, ਇਹਨਾਂ ਦਾ ਸੁਭਾਅ, ਇਹਨਾਂ ਦਾ ਉੱਠਣਾ ਬੈਠਣਾ ਚੱਲਣਾ ਫਿਰਨਾ, ਇਹ ਆਪਣੀ ਲਾਈਫ ਦੇ ਹਰ ਹਿੱਸੇ ਦੇ ਉੱਤੇ ਸੁਪਰ ਡੁਪਰ ਬਲੈਸਡ ਆ, ਮੈਂ ਡਿਕਲੇਅਰ ਕਰਦੀ ਪਰਮੇਸ਼ਰ। ਔਰ ਖੁਦਾਵੰਦ ਇਹਨਾਂ ਦੀਆਂ ਡਾਕੂਮੈਂਟਸ, ਇਹਨਾਂ ਦੀਆਂ ਫਾਈਲ ਬਲੈਸ ਕਰ ਪਿਤਾ। ਇਹ ਫੇਵਰ ਪਾਉਣ ਪਿਤਾ, ਗਵਰਨਮੈਂਟਲੀ, ਅਫੀਸ਼ੀਅਲੀ, ਫਾਈਨੈਂਸ਼ੀਅਲੀ ਹਰ ਤਰ੍ਹਾਂ ਦਾ ਫੇਵਰ ਪਾਉਣ, ਆਪਣੀਆਂ ਪ੍ਰਾਪਰਟੀਆਂ ਆਪਣੀਆਂ ਪਰਮੇਸ਼ਰ ਵਾਹੀਕਲਸ ਨੂੰ ਲੈ ਪਾਉਣ ਪਿਤਾ। ਇਹਨਾਂ ਤੇ ਦਇਆ ਕਰ, ਇਹਨਾਂ ਨੂੰ ਡਿਵਾਈਨ ਹੈਲਪਰ ਦੇ ਰਹਿੰਦੀਆਂ ਕਮੀਆਂ ਘਟੀਆਂ ਪਰਮੇਸ਼ਰ ਇਹਨਾਂ ਦੀ ਲਾਈਫ ਚੋਂ ਖਤਮ ਹੋ ਜਾਣ ਪਿਤਾ। ਤੇਰੇ ਨਾਮ ਚ ਪਿਤਾ ਤੇਰਾ ਸਵਰਗ ਖੁੱਲੇ ਪਰਮੇਸ਼ਰ ਔਰ ਹੈਵਨ ਤੋਂ ਸਪਲਾਈ ਉਤਰੇ ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਪਰਮੇਸ਼ਰ। Thank you Jesus, thank you Jesus, thank you Jesus ਪਿਤਾ। ਸੋ ਤਾਰੀਫ ਕਰਦੇ ਹੋਏ ਜੀਵਿਤ ਪਰਮੇਸ਼ਰ ਦੀ ਅੱਜ ਦੀ ਇਸ ਜੀਵਿਤ ਪ੍ਰੈਜ਼ੈਂਸ ਦੇ ਲਈ। ਪਰਮੇਸ਼ਰ ਤੁਹਾਨੂੰ ਚੰਗੇ ਕਰ ਚੁੱਕੇ, ਆਜ਼ਾਦ ਕਰ ਚੁੱਕੇ। ਕਹੋ ਕਿ ਪਰਮੇਸ਼ਰ ਮੈਂ ਬਲੈਸਡ ਹਾਂ ਤੇਰੀ ਪ੍ਰੈਜ਼ੈਂਸ ਦੇ ਵਿੱਚ। ਅੱਜ ਦੀ ਇਸ ਪ੍ਰਾਰਥਨਾ ਦੇ ਦੁਆਰਾ ਮੈਂ ਸੁਪਰ ਡੁਪਰ ਬਲੈਸਡ ਹਾਂ Lord. Thank you Jesus, thank you Jesus. ਮੈਂ ਛੁਟਕਾਰਾ ਪਾਇਆ, ਮੈਂ ਚੰਗਾ ਹੋ ਚੁੱਕਿਆ ਪਰਮੇਸ਼ਰ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ। ਮੈਂ ਮਲਟੀਪਲਾਈ ਫਰੂਟਫੁਲ ਹੋ ਚੁੱਕਿਆ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਪਰਮੇਸ਼ਰ। ਮੈਂ ਤੇਰੇ ਲੋਕਾਂ ਨੂੰ ਤੇਰੇ ਹੱਥਾਂ 'ਚ ਦੇਣੀ, ਇਹਨਾਂ ਦੀਆਂ ਗੱਡੀਆਂ, ਵਾਹੀਕਲਸ ਪਰਮੇਸ਼ਰ ਤੇਰੇ ਲਹੂ 'ਚ ਛਿਪਾਉਣੇ, ਇਹਨਾਂ ਦਾ ਆਉਣਾ ਜਾਣਾ ਮੁਬਾਰਕ ਕਰੀ। ਹਰ ਬੈਡ ਨਿਊਜ਼ ਨੂੰ ਕੈਂਸਲ ਕਰ ਦੇ, ਐਕਸੀਡੈਂਟਲੀ ਸਪਿਰਿਟ ਨੂੰ ਮੈਂ ਕੈਂਸਲ ਕਰਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਿਤਾ। ਔਰ ਤੇਰਾ ਗ੍ਰੇਸ, ਤੇਰਾ ਅਨੁਗ੍ਰਹਿ ਇਹਨਾਂ ਦੀਆਂ ਜ਼ਿੰਦਗੀਆਂ 'ਚ ਕਾਰਿਆ ਕਰੇ ਪਰਮੇਸ਼ਰ। ਇਹ ਜਿੱਥੇ ਜਾਣ ਬਹੁਤਿਆਂ ਦੇ ਲਈ ਇੱਕ ਬਰਕਤ ਦਾ ਕਾਰਨ ਬਣਨ ਪਿਤਾ। ਸੁਸਮਾਚਾਰ ਨੂੰ ਸੁਣਾਉਣ, ਰੂਹਾਂ ਨੂੰ ਬਚਾਉਣ, ਤੇਰੇ ਘਰ ਦੇ ਵਿੱਚ ਲੈ ਕੇ ਆਉਣ, ਤੇਰੀ ਹਜ਼ੂਰੀ ਦੇ ਨਾਲ ਜੋੜਨ ਪਰਮੇਸ਼ਰ, ਤਾਂ ਕਿ ਤੇਰੀ ਬਰਕਤ ਜੋ ਪੰਜਾਹ ਨਹੀਂ, ਸੱਠ ਨਹੀਂ, ਸੌ ਗੁਣਾ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਕਾਰਿਆ ਕਰੇ ਪਰਮੇਸ਼ਰ। ਖੁਦਾਵੰਦ ਮੈਂ ਤੇਰਾ ਧੰਨਵਾਦ ਕਰਦੀ। ਸੋ ਸਭ ਜਨ ਤਾਰੀਫ ਕਰਦੇ ਇੱਕ ਵਾਰ ਫਿਰ ਤੋਂ ਜੁੜੇ ਰਹੋ ਇਹਨਾਂ ਮਾਰਨਿੰਗਸ ਪ੍ਰਾਰਥਨਾ ਦੇ ਨਾਲ। ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਤੇ ਤੁਹਾਨੂੰ ਔਰ ਗ੍ਰੇਸ ਦੇਵੇ ਔਰ ਅਨੁਗ੍ਰਹਿ ਦੇਵੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ, ਆਮੀਨ।